ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਤੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਲੁਕਣ ਵਾਸਤੇ ਨਹੀਂ ਆਏ, ਤੁਹਾਨੂੰ ਦੱਸਣ ਵਾਸਤੇ ਆਏ ਆ ਵੀ ਜੇ ਰੋਕ ਸਕਦੇ ਜੇ ਤੇ ਰੋਕ ਲਓ। ਇਹ ਗੱਲ ਸੁਣ ਕੇ ਬਾਬੇ ਮਹਿਤਾਬ ਸਿੰਘ ਨੇ ਆਪਣਾ ਗੁੱਸਾ ਕਾਬੂ 'ਚ ਕੀਤਾ। ਉਹਨੂੰ ਇੰਨਾ ਗੁੱਸਾ ਆਵੇ, ਉਹ ਜੀ ਕਰੇ ਮੈਂ ਇਹਨਾਂ ਨੂੰ ਹੀ ਮਾਰਦਾ, ਪਰ ਉਹ ਸਿੰਘ ਸੱਚੇ ਸੀ। ਮਹਿਤਾਬ ਸਿੰਘ ਨੇ ਆਖਿਆ, ਰਾਜੇ ਦੀ ਨੌਕਰੀ ਜੀਂਦੇ ਰਹੇ ਤੇ ਕਰਾਂਗੇ, ਆਓ ਦਲ ਖਾਲਸੇ 'ਚ ਚੱਲੀਏ। ਭਾਈ ਮਹਿਤਾਬ ਸਿੰਘ ਨੂੰ ਪਤਾ ਸੀ ਭਈ ਦਲ ਖਾਲਸਾ ਰਹਿੰਦਾ ਕਿੱਥੇ ਆ। ਉਹ ਜਦੋਂ ਫਿਰ ਦਲ ਖਾਲਸੇ ਵਿੱਚ ਆਏ, ਜਥੇਦਾਰ ਬੁੱਢਾ ਸਿੰਘ ਦੇ ਸਾਹਮਣੇ ਖਲੋ ਗਏ। ਭਾਈ ਮਹਿਤਾਬ ਸਿੰਘ ਨੇ ਫਤਿਹ ਗਜਾਈ। ਜਥੇਦਾਰ ਬੁੱਢਾ ਸਿੰਘ ਨੇ ਆਖਿਆ, ਆਓ ਜੀ ਮਹਿਤਾਬ ਸਿੰਘ ਜੀ, ਜੀ ਆਇਆਂ, ਇੰਨੇ ਚਿਰਾਂ ਬਾਅਦ ਦਰਸ਼ਨ ਹੋਇਆ। ਬਾਬੇ ਮਹਿਤਾਬ ਸਿੰਘ ਨੇ ਆਖਿਆ, ਇਹ ਹਾਲ ਚਾਲ ਪੁੱਛਣ ਦਾ ਟਾਈਮ ਨਹੀਂ ਆ, ਸਾਰਾ ਪੰਥ ਇੱਥੇ ਇਕੱਠਾ ਹੋਵੇ, ਇੱਕ ਬਹੁਤ ਗੰਭੀਰ ਮਸਲੇ ਤੇ ਵਿਚਾਰ ਕਰਨੀ ਹੈ। ਜਥੇਦਾਰ ਨੇ ਨਗਾਰਚੀ ਨੂੰ ਇਸ਼ਾਰਾ ਕੀਤਾ, ਨਗਾਰੇ ਦੇ ਚੋਬ ਲਾ ਦੇ। ਇਹ ਸਾਡੇ ਵਾਂਗ ਥੋੜੀ, ਓਏ ਫਲਾਣਿਆ ਤੂੰ ਵੀ ਆ ਓਏ, ਤੂੰ ਵੀ ਆ ਓਏ, ਇੱਥੇ ਵਾਜਾਂ ਵੂਜਾਂ ਨਹੀਂ ਮਾਰੀਆਂ ਜਾਂਦੀਆਂ, ਕਿਉਂਕਿ ਇਹ ਪੰਥ ਮਰਜੀਵੜਿਆਂ ਦਾ ਆ। ਜਦੋਂ ਖੰਡੇ ਬਾਟੇ ਦੀ ਪੌਲ ਮਿਲਦੀ ਆ, ਇਹ ਸ਼ਰਤ ਆ ਵੀ ਸਿਰ ਦਵੇਂਗਾ। ਜੇ ਕੋਈ ਕਹਦੇ ਨਹੀਂ, ਉੱਥੋਂ ਭਜਾ ਦੀਦਾ ਵੀ ਜਾ ਫਿਰ ਜੇ ਤੇਰੀ ਗੱਲ ਨਹੀਂ ਬਣੀ। ਅੰਮ੍ਰਿਤ ਮਿਲਦਾ ਹੀ ਉਹਨਾਂ ਨੂੰ ਆ ਜਿਹੜੇ ਮੰਨ ਲੈਂਦੇ ਆ ਵੀ ਸਿਰ ਦੇਵਾਂਗੇ। ਇਹ ਤੇ ਮਰਜੀਵੜਿਆਂ ਦੀ ਪੰਥ ਕੌਮ ਆ ਨਾ। ਜਦੋਂ ਬਾਬੇ ਮਹਿਤਾਬ ਸਿੰਘ ਦੀ ਇਹ ਗੱਲ ਸੁਣੀ, ਜਥੇਦਾਰ ਨੇ ਨਗਾਰਚੀ ਨੂੰ ਆਖਿਆ, ਓਏ ਨਗਾਰੇ ਚੋਬ ਮਾਰ। ਕੋਈ ਘੋੜਿਆਂ ਨੂੰ ਖਰਚਣਾ ਕਰਦਾ ਸੀ, ਕੋਈ ਘਾਹ ਲੈਣ ਗਿਆ ਸੀ, ਕੋਈ ਭਾਂਡੇ ਮਾਂਜਦਾ ਸੀ, ਕੋਈ ਲੰਗਰ ਸਜਾ ਰਿਹਾ ਸੀ। ਜਿੰਨੇ ਜਿੰਨੇ ਨਗਾਰੇ ਦੀ ਆਵਾਜ਼ ਸੁਣੀ ਆ, ਤੁਹਾਡੇ ਵਾਂਗ ਐਨ ਸ਼ਾਨ ਤਾਣ ਕੇ ਬਹਿ ਗਏ। ਕਈ ਤੇ ਉੱਠ ਕੇ ਜਾਣਦੇ, ਪਰ ਉੱਥੇ ਉੱਠ ਕੇ ਜਾਣ ਵਾਲਾ ਕੋਈ ਨਹੀਂ ਸੀਗਾ, ਸਾਰੇ ਹੀ ਆਣ ਕੇ ਪੰਥ ਦੇ ਅੱਗੇ ਬਹਿ ਗਏ। ਜਥੇਦਾਰ ਨੇ ਆਖਿਆ, ਖਾਲਸਾ ਜੀ, ਤੁਹਾਡੇ ਨਾਲ ਇੱਕ ਤਕਰੀਰ ਕਰਨੀ ਹੈ। ਸਿੰਘ ਆਖਿਆ, ਜਥੇਦਾਰ ਜੀ ਹੁਕਮ ਕਰੋ। ਬਾਬੇ ਬੁੱਢਾ ਸਿੰਘ ਜਥੇਦਾਰ ਨੇ ਮਹਿਤਾਬ ਸਿੰਘ ਨੂੰ ਆਖਿਆ, ਮਹਿਤਾਬ ਸਿੰਘ, ਆ ਜਿੰਨੇ ਵੀ ਇੱਥੇ ਬੈਠੇ ਆ, ਇਹ ਭੁਲੇਖਾ ਮਨ ਚੋਂ ਕੱਢ ਦੇ ਵੀ ਇਹ ਜੀਂਦੇ ਜਾਗਦੇ, ਇਹ ਸਾਰੇ ਸ਼ਹੀਦ ਹੀ ਬੈਠੇ ਆ, ਇਹ ਸਾਰੇ ਯੋਧੇ ਜਰਨੈਲ ਬੈਠੇ ਆ। ਇਹਨਾਂ ਦੇ ਸਿਰਾਂ ਦੇ, ਇਹਨਾਂ ਦੇ ਧੜਾਂ ਦੇ ਜਿਹੜੇ ਸਿਰ ਆ ਨਾ, ਇਹ ਪੰਥ ਲਈ ਵਾਰਨ ਲਈ ਤਿਆਰ ਬੈਠੇ ਆ। ਇਹਨਾਂ ਨੂੰ ਦੱਸ ਹੋਇਆ ਕੀ ਆ। ਬਾਬੇ ਮਹਿਤਾਬ ਸਿੰਘ ਨੇ ਬਾਬੇ ਬਲਾਕਾ ਸਿੰਘ ਨੂੰ ਗਾਂਹ ਕਰਕੇ ਆਖਿਆ, ਬਲਾਕਾ ਸਿੰਘ, ਤੇਰੇ ਮੂੰਹ ਚੋਂ ਨਿਕਲੇ ਇੱਕ ਇੱਕ ਬੋਲ ਦਾ ਮੁੱਲ ਪਾ ਦੇਣਗੇ, ਇਹਨਾਂ ਨੂੰ ਦੱਸ ਤੂੰ ਵੇਖਿਆ ਕੀ ਹੈ। ਜਦੋਂ ਉਹਨੇ ਦੱਸਿਆ ਭਈ ਉੱਥੇ ਤੇ ਵੇਸਵਾ ਨੱਚਦੀ ਆ, ਜਿਹੜੇ ਤਮਾਕੂ ਨੂੰ ਬੱਜਰ ਰਹਿਤ ਕਿਹਾ ਗਿਆ ਵਾ, ਉਹ ਉੱਥੇ ਬਹਿ ਕੇ ਤਮਾਕੂ ਪੀਣ ਡਿਆ ਜਿੱਥੇ ਗੁਰੂ ਰਾਮਦਾਸ ਸਾਹਿਬ ਜੀ ਦੇ ਤਖਤ ਸਜਦੇ ਸੀ। ਉੱਥੇ ਕੰਜਰ ਗਾਉਂਦੇ ਨੇ ਜਿੱਥੇ ਗੁਰੂ ਕੇ ਬਾਬੇ ਗਾਉਂਦੇ ਸੀ। ਜਿੱਥੇ ਕਦੇ ਸੰਗਤ ਸਰੋਤੇ ਹੰਸਾਂ ਵਾਂਗ ਸਮਾਧੀ ਲਾ ਕੇ ਬਹਿੰਦੇ ਸੀ, ਅੱਜ ਉੱਥੇ ਤਮਾਸ਼ਗੀਰ ਤਮਾਸ਼ਾ ਵੇਖਣ ਲਈ ਬੈਠੇ। ਉਹ ਸਰੋਵਰ ਜਿਹਦਾ ਅੰਮ੍ਰਿਤ ਛਕ ਕੇ ਸਿੱਖ ਕਹਿੰਦਾ ਮੈਂ ਪਵਿੱਤਰ ਹੋ ਗਿਆ, ਉਹ ਅੰਮ੍ਰਿਤ ਦੇ ਵਿੱਚ ਘੋੜਿਆਂ ਦਾ ਲਦੇੜਾ ਤੇ ਸ਼ਰਲਾ ਪੈਣ ਡਿਆ, ਉਹਨਾਂ ਨੇ ਸ਼ਰਮਾਂ ਹੀ ਲਾਹ ਦਿੱਤੀਆਂ ਨੇ। ਇਹ ਗੱਲ ਸੁਣਦਿਆਂ ਸਾਰਿਆਂ ਦੇ ਕਲੇਜੇ ਤੇ ਭਾਂਬੜ ਬਲ ਉੱਠੇ।
ਖਾਲਸਾ ਜੀ, ਕੋਈ ਵੀ ਉੱਥੇ ਬੈਠਾ ਨਾ ਰਿਹਾ, ਸਾਰੇ ਉੱਠ ਕੇ ਖਲੋ ਗਏ। ਉਹ ਕਹਿਣ ਲੱਗੇ, ਜਥੇਦਾਰ ਜੀ, ਹੁਣੇ ਹੀ ਅਰਦਾਸ ਕਰੋ, ਆਪਾਂ ਸਾਰੇ ਜਾਣੇ ਜਾਵਾਂਗੇ, ਜਾ ਕੇ ਉਹਨਾਂ ਨੂੰ ਵੱਢ ਕੇ। ਜਥੇਦਾਰ ਨੇ ਆਖਿਆ, ਓਏ ਬਹਿ ਜਾਓ, ਅਜੇ ਤੇ ਗੁਰਮਤਾ ਚੱਲਣ ਡਿਆ, ਗੁਰਮਤਾ ਪਾਸ ਹੋਏਗਾ, ਫਿਰ ਕੁਝ ਕਰਾਂਗੇ। ਉਹਨੇ ਜਥੇਦਾਰ ਬੁੱਢਾ ਸਿੰਘ ਨੇ ਮਹਿਤਾਬ ਸਿੰਘ ਨੂੰ ਆਖਿਆ, ਜੀ ਤੁਸੀਂ ਕੀ ਕਹਿੰਦੇ ਹੋ? ਜਥੇਦਾਰ ਮਹਿਤਾਬ ਸਿੰਘ ਨੇ ਆਖਿਆ, ਖਾਲਸਾ ਜੀ, ਦੋ ਮਿੰਟ ਗੱਲ ਸੁਣੋ, ਵੱਢਣ ਨੂੰ ਤੇ ਅਸੀਂ ਤਿਆਰ ਹੀ ਹਾਂ, ਅਸੀਂ ਮਰਨ ਨੂੰ ਵੀ ਤਿਆਰ ਹਾਂ, ਸਾਨੂੰ ਜਾਨ ਦੀ ਕੋਈ ਪਰਵਾਹ ਨਹੀਂ ਹੈ, ਪਰ ਇੱਕ ਗੱਲ ਸੋਚ ਕੇ ਤੁਰੋ, ਅਸੀਂ ਕਿੰਨੇ ਜਾਣੇ ਆ? ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਅਸੀਂ ਤੋਂ ਵੱਧ ਤੇ ਨਹੀਂ ਨਾ। ਅਸੀਂ ਜਿੰਨੇ ਜਾਣੇ ਵੀ ਗਏ, ਜਦੋਂ ਉੱਥੇ ਜੰਗ ਹੋਇਆ, ਸਾਡੇ ਵਿੱਚੋਂ ਸ਼ਹੀਦ ਹੋ ਕੇ ਅਸੀਂ ਘਟਣਾ ਹੀ ਆ, ਵਧਣਾ ਨਹੀਂ। ਜੇ ਅਸੀਂ ਜੰਗ ਕੀਤੀ ਫੌਜ ਦੇ ਨਾਲ ਤੇ ਫੌਜ ਤੇ ਲਾਹੌਰੋਂ ਹੋਰ ਆ ਜਾਏਗੀ, ਫਿਰ ਉੱਥੇ ਕੀ ਕਰਨਾ ਜੇ? ਫੌਜ ਨਾਲ ਜੰਗ ਕੀਤਿਆਂ ਮਸਲਾ ਨਹੀਂ ਹੱਲ ਹੈਗਾ। ਅਸੀਂ ਜਿੰਨੀ ਫੌਜ ਮਾਰਾਂਗੇ, ਲਾਹੌਰੋਂ ਹੋਰ ਆ ਜਾਏਗੀ। ਏਦਾਂ ਉਹ ਬੇਅਦਬੀ ਨਹੀਂ ਰੁਕਣੀ। ਤੁਹਾਡੇ ਵਿੱਚੋਂ ਉਹ ਮਰਦ ਗੱਲ ਕਰੇ ਜਿਹੜਾ ਟੀਸੀ ਵਾਲਾ ਬੇਰ ਲਾਉਣ ਦੀ ਜੁਰਤ ਰੱਖਦਾ। ਭਈ ਇਹ ਕੀ ਬੇਰ ਲੱਥ ਗਿਆ ਤੇ ਸਾਰੇ ਸ਼ਹੀਦਾਂ ਦਾ ਮੁੱਲ ਪੈ ਜਾਏਗਾ, ਉਹ ਪਵਿੱਤਰਤਾ ਕਾਇਮ ਹੋ ਜਾਏਗੀ, ਦੁਸ਼ਟ ਉਧਰੋਂ ਵੇਖਣਾ ਬੰਦ ਕਰ ਦੇਣਗੇ। ਜੇ ਕੋਈ ਐਡੀ ਦੂਰ ਅੰਦੇਸ਼ੀ ਰੱਖਦਾ ਤੇ ਉਹ ਗੱਲ ਕਰੇ। ਸਾਰੇ ਸਿੰਘ ਵੇਖਣ ਲੱਗਦੇ ਵੀ ਗੱਲ ਤੇ ਵਾਕਈ ਠੀਕ ਹੈ। ਜਥੇਦਾਰ ਮਹਿਤਾਬ ਸਿੰਘ ਨੇ ਆਖਿਆ, ਖਾਲਸਾ ਜੀ, ਤੁਹਾਡੇ ਵਿੱਚੋਂ ਉਹ ਕੋਈ ਉੱਠੇ ਜਿਹੜਾ ਸਿਰ ਵੱਢਣ ਦੀ ਜੁਰਤ ਰੱਖਦਾ। ਜਥੇਦਾਰ ਬੁੱਢਾ ਸਿੰਘ ਨੇ ਕਿਰਪਾਨ ਬੇਮਿਆਨ ਕੀਤੀ, ਆਖਿਆ, ਖਾਲਸਾ ਜੀ, ਉਹ ਭਗਉਤੀ ਆ ਜਿਹਦੇ ਵਿੱਚੋਂ ਇਹ ਪੰਥ ਦਾ ਉਤਾਰਾ ਹੋਇਆ। ਇਹ ਭਗਉਤੀ ਦੇ ਜਿੰਨੇ ਸਿਰ ਲੰਘਾਏ ਆ, ਉਹਨਾਂ ਨੇ ਸਿਰਾਂ ਤੇ ਦਮਾਲੇ ਦਸਤਾਰਾਂ ਸਜੀਆਂ ਨੇ। ਕੋਈ ਉੱਠੇ, ਇਹ ਭਗਉਤੀ ਨੂੰ ਆਪਣੇ ਗਾਤਰੇ ਕਰੇ, ਪ੍ਰਣ ਕਰੇ, ਉਹ ਮੱਸੇ ਦਾ ਜਾ ਕੇ ਸਿਰ ਵੱਢੇਗਾ। ਅਜੇ ਜਥੇਦਾਰ ਨੇ ਭਗਉਤੀ ਰੱਖੀ ਸੀ, ਭਾਈ ਮਹਿਤਾਬ ਸਿੰਘ ਨੇ ਲਾ ਕੇ ਆਪਣੇ ਕੰਨਾਂ ਨੂੰ ਹੱਥ ਕਰਕੇ ਗੁਰੂ ਵੱਲ ਮੁਖ ਜਾ ਕੇ ਮਾਰ ਕੇ ਪੈਂਤੜਾ, ਚੁੱਕੀ ਕਿਰਪਾਨ ਹਵਾ ਵਿੱਚ ਲਹਿਰਾ ਕੇ ਆਖਿਆ, ਜਥੇਦਾਰ ਜੀ, ਇਹਨਾਂ ਵਿੱਚੋਂ ਕਿਉਂ, ਮੈਂ ਕਿਉਂ ਨਹੀਂ? ਕਿ ਮੈਂ ਆਗੂ ਹਾਂ, ਮੈਂ ਮੁਖੀ ਹਾਂ। ਇਹ ਖਾਲਸਾ ਜੀ, ਅੱਜ ਦੇ ਲੋਕ ਆਂਦੇ ਬੰਦੂਕ ਮੇਰੀ ਤੇ ਮੋਢਾ ਕਿਸੇ ਹੋਰ ਦਾ, ਪਰ ਸ਼ਹੀਦਾਂ ਵਿੱਚ ਏਦਾਂ ਦੀ ਮਰਿਆਦਾ ਨਹੀਂ ਆ। ਇੱਥੇ ਅਵਰ ਉਪਦੇਸ਼ ਹੈ, ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਪਹਿਲਾ ਮਨ ਪ੍ਰਬੁੱਧ ਹੈ ਆਪਣਾ, ਪਾਛੈ ਅਵਰ ਰਿਝਾਵੈ। ਇੱਥੇ ਉਹਨਾਂ ਲੋਕਾਂ ਦਾ ਮੁੱਲ ਪੈਂਦਾ ਜਿਨ੍ਹਾਂ ਆਪਣੇ ਬਚਨ ਕੀਤੇ ਆ ਤੇ ਨਿਭਾਏ ਆ। ਜਥੇਦਾਰ ਮਹਿਤਾਬ ਸਿੰਘ ਨੇ ਆਖਿਆ, ਖਾਲਸਾ ਜੀ, ਇਹਨਾਂ ਵਿੱਚੋਂ ਹੀ ਕਿਉਂ, ਮੈਂ ਤੇ ਉੱਠ ਕੇ ਖਲੋਤਾ ਆ, ਮੈਂ ਜਾ ਕੇ ਉਹਦਾ ਸਿਰ ਵੱਢਾਂਗਾ। ਭਰੀ ਹੋਈ ਖਾਲਸੇ ਦੀ ਸਭਾ ਵਿੱਚ ਚੁੱਕ ਕੇ ਕਿਰਪਾਨ ਜਥੇਦਾਰ ਮਹਿਤਾਬ ਸਿੰਘ ਨੇ ਇੱਕ ਮਰਦਾਂ ਦੀ ਭਾਸ਼ਾ ਵਿੱਚ ਪ੍ਰਣ ਕਿਵੇਂ ਕੀਤਾ, ਫੌਜਾਂ ਦਾ ਕਵੀ ਜਥਾ ਇਉਂ ਬੇਨਤੀ ਕਰਦਾ।
ਤੇਗ ਚੱਕ ਲਈ ਮਹਿਤਾਬ ਸਿੰਘ ਸ਼ੇਰ ਨੇ, ਮੀਨਾ ਕੋਟ ਵਾਲੇ ਸੂਰਮੇ ਦਲੇਰ ਨੇ। ਕਹਿੰਦਾ ਸ਼ੇਰਾਂ ਮੂਹਰੇ ਸੂਰ ਬੈਠੇ ਵੇਲ ਨੇ, ਉਹਦਾ ਦਿਲਾਂ ਵਿੱਚ ਕੰਮ ਦਸਵੇਂ ਸਵਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਸਾਡੇ ਮੰਦਰੇ 'ਚ ਕੰਜਰੀ ਨਚਾਉਂਦਾ ਏ, ਜਾਮ ਪਾਲ ਪਾਲ ਨਸ਼ੇ ਦੇ ਪਿਲਾਉਂਦਾ ਏ, ਹੁੱਕਾ ਪੀੜੀਆਂ ਤੇ ਅੱਲਾ ਨੂੰ ਧਿਆਉਂਦਾ ਏ, ਮੁੱਛ ਪੱਟ ਦੇਣੀ ਜਿਹੜੀ ਬੈਠਾ ਏ ਸਵਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਉਹ ਮਨ ਮਾਨੀਆਂ ਕਰੇ ਤੇ ਪਾਪੀ ਡਰੇ ਨਾ, ਉਹਨੇ ਮੰਨਣਾ ਨੀ ਮਾਮਲੇ ਜੇ ਪਰੇ ਨਾ, ਸੌਦੇ ਉਸ ਨਾ ਕਿਤੇ ਜੋ ਅਸਾਂ ਖਰੇ ਨਾ, ਭਾਵੇਂ ਤੋੜ ਦੇਣੇ ਸਾਬੇ ਉਸ ਦਾਅਵੇਦਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਟੁਕੜਿਆਂ ਦੇ ਮਦਾਰੇ ਆ ਕੇ ਬਹਿ ਗਿਆ, ਸਾਡਾ ਡਰ ਉਹਦੇ ਥੇਲੀ ਉੱਤੋਂ ਲੈ ਗਿਆ। ਮਜ਼ਾ ਦੱਸਾਂਗੇ ਜੇ ਜ਼ੋਰ ਸਾਡਾ ਪੈ ਗਿਆ, ਜਿੰਨਾ ਬਣਦਾ ਹੈ ਮਾਮਲਾ ਮੁੜਾਂਗੇ ਤਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਉਹ ਪੱਤ ਹੰਗੜੀ ਦੀ ਤੇਗ ਨਾਲ ਲੈਣੀ ਐ, ਜਿਹੜੀ ਉਤਰੇ ਨਾ ਇਹੋ ਜਿਹੀ ਪਿਆਉਣੀ ਐ, ਬਾਜੀ ਨਿਉਂਦੇ ਦੇ ਹਿਸਾਬ ਨਾਲ ਪਾਉਣੀ ਐ, ਦੁੱਧ ਪਾਣੀ ਨਾਲ ਝੱਟ ਦੱਸਣਾ ਨਿਤਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਖੁਸ਼ੀਆਂ ਨੂੰ ਕਮੀਆਂ ਵਿਖਾ ਦਾਂਗੇ, ਸਾਰੇ ਚੌਧਰੀ ਨੂੰ ਮਜ਼ੇ ਦਾ ਚਖਾ ਦਾਂਗੇ, ਉਹਦੇ ਦੇਵਤਿਆਂ ਨੂੰ ਦੇਵ ਲਖਵਾ ਦਾਂਗੇ, ਜਿੰਨ ਪਲਦਾ ਮਾਮਲਾ ਮੁੜਾਂਗੇ ਤਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਉਹ ਦਮ ਕਹਿੰਦਾ ਸੀ ਜਵਾਨ ਨਾਲ ਜੋਸ਼ ਦੇ, ਦਮ ਕਹਿੰਦਾ ਸੀ ਜਵਾਨ ਨਾਲ ਜੋਸ਼ ਦੇ, ਜਗੇ ਨੇਤਰ ਮਸਾਲਾ ਵਾਂਗ ਉਸ ਦੇ, ਚਾਲ ਲਿਆ ਨਵੇਂ ਟਿਕਾਣੇ ਤਾਂ ਬੇਹੋਸ਼ ਦੇ, ਦੁੱਧ ਪਾਣੀ ਨਾਲ ਝੱਟ ਦੱਸਣਾ ਨਿਤਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਰੱਖਦਾ ਚਿਰਾਂ ਦਾ ਜਿਹੜਾ ਹੁਰਾਂ ਦੀ, ਧੌਣ ਵੱਢ ਦੇਣੀ ਸੂਰ ਖਾਣੇ ਸੂਰਾਂ ਦੀ, ਗੱਲ ਦਿਲਾਂ ਦੀ ਧਰੀ ਤੇ ਨਹੀਂ ਤੇ ਸੂਰਾਂ ਦੀ, ਸਿਰ ਖਾਲਸੇ ਉਡਾਉਣਾ ਤਲਵਾਰ ਮਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਉਹ ਸਾਨੂੰ ਜਿਉਂਦਿਆਂ ਨੂੰ ਬਹਿ ਗਿਆ ਵਿਸਾਰ ਕੇ, ਉਹ ਸਾਨੂੰ ਜਿਉਂਦਿਆਂ ਨੂੰ ਬਹਿ ਗਿਆ ਭੁਲਾ ਕੇ ਤੇ, ਬੈਠਾ ਪੱਲਣਾ ਮੰਦਰ ਵਿੱਚ ਢਾਹ ਕੇ ਤੇ, ਤਾਲ ਪੂਰੀ ਜਾਂਦਾ ਫੌਜਾਂ ਨੂੰ ਡਹਾ ਕੇ ਤੇ, ਉਹਦੀ ਮੱਤ ਮਾਰੀ ਸਾਨੂੰ ਬਹਿ ਗਿਆ ਵਿਸਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਜਿੱਥੇ ਰਾਤ ਵੇਲੇ ਲక్ష్ਮੀ ਖੜਕਦੀ, ਜਿੱਥੇ ਰਾਤ ਵੇਲੇ ਲక్ష్ਮੀ ਖੜਕਦੀ, ਉੱਥੇ ਖਾਲਸੇ ਦੀ ਬਿੰਦਰੀ ਕੜਕਦੀ, ਉੱਥੇ ਚੌਧਰੀ ਦੀ ਹਸਤੀ ਧੜਕਦੀ। ਸਾਡਾ ਤਪਦਾ ਦਿਲ ਵੇਖ ਲਈਏ ਠਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਖਾਲਸਾ।